ਉਹ ਧਾਮੀ, ਇੱਕ ਗੱਲ ਤੈਨੂੰ ਕਹਿ ਦਈਏ ਕਿ ਏਸ ਸਦੀ ਦਾ ਸਭ ਤੋਂ ਘਟੀਆ ਤੇ ਨਿਪੁੰਸਕ ਪ੍ਰਧਾਨ ਤੂੰ ਹੋਇਆ। ਜੋ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੰਜ ਸਿੰਘ ਸਾਹਿਬਾਨ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਕੀਤੇ ਨੇ, ਗੜਗੱਜ ਜੇ ਸੱਤ ਵਾਰੀ ਵੀ ਜਨਮ ਲਵੇ, ਇਹ ਉਹਨਾਂ ਦੇ ਫੈਸਲਿਆਂ ਨੂੰ ਨਹੀਂ ਬਦਲ ਸਕਦਾ। ਹੁਣ ਭੁੱਲਣਗੀਆਂ ਗੜਗੱਜ ਦੀਆਂ ਭੂਤਨੀਆਂ, ਘਿਰ ਗਿਆ ਚਾਰੇ ਪਾਸਿਓਂ ਪਾਪ ਕਮਾਵਦਿਆ, ਤੇਰਾ ਕੋਈ ਨਾ ਬੇਲੀ ਰਾਮ। ਕਿਉਂ ਨਹੀਂ ਬੋਲ ਸਕਦਾ ਧਾਮੀ? ਐਡੀ ਘਟੀਆ ਕਰਤੂਤ ਕੀਤੀ ਹੈ ਤੇ ਅੰਤਰਿਮ ਕਮੇਟੀ ਵੀ ਚੁੱਪ ਹੈ, ਕਿਉਂਕਿ ਧਾਮੀ 'ਚ ਵਿਟਾਮਿਨ ਨੈਤਿਕਤਾ ਦੀ ਘਾਟ ਹੈ। ਤੇ ਤੁਹਾਡੇ ਜਥੇਦਾਰ ਗੜਗੱਜ ਨੂੰ ਸ਼ਰਮ ਨਹੀਂ ਆਈ ਕਿ ਉਹ ਐਸੇ ਗੁੰਡੇ ਨੂੰ ਕਿਵੇਂ ਦੋਸ਼ ਮੁਕਤ ਕਰ ਸਕਦਾ ਹੈ, ਉਹ ਵੀ ਸਾਨੂੰ ਪੁੱਛੇ ਬਿਨਾਂ? ਪਹਿਲੀ ਗੱਲ ਤਾਂ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਨ, ਬਾਨ, ਸ਼ਾਨ ਤੇ ਮਰਤਬਾ ਬਹੁਤ ਉੱਚਾ ਹੈ ਤੇ ਤੁਹਾਡੀ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਸੋਚ ਬਹੁਤ ਹੀ ਘਟੀਆ ਤੇ ਬੌਣੀ ਹੈ। ਉਹ ਬੌਣੀ ਸੋਚ ਦੇ ਵਿੱਚੋਂ ਹੀ ਬੌਣੀ ਸੋਚ ਵਾਲਾ ਗੜਗੱਜ ਨਿਕਲਿਆ। ਅੰਤਰਿਮ ਕਮੇਟੀ ਕਿਹਦੇ ਇਸ਼ਾਰੇ ਤੇ ਚੱਲਦੀ ਹੈ? ਸੁਖਬੀਰ ਬਾਦਲ ਦੇ। ਧਾਮੀ ਨੂੰ ਕੋਈ ਨਹੀਂ ਪੁੱਛਦਾ। ਸੁਖਬੀਰ ਬਾਦਲ ਦੀ ਆਖਰੀ ਇੱਛਾ ਪੂਰੀ ਕਰਨ ਵਾਸਤੇ ਗੜਗੱਜ ਨੂੰ ਜਥੇਦਾਰ ਬਣਾਇਆ ਗਿਆ। ਬਾਬੇ ਧੁੰਮੇ ਦੀ ਵਾਰਨਿੰਗ ਜੇ ਭਰਾ ਮਾਰੂ ਜੰਗ ਵਿੱਚ ਬਦਲ ਗਈ। ਇਹਦੇ ਨਾਲ ਧਾਮੀ, ਗੜਗੱਜ, ਸ਼੍ਰੋਮਣੀ ਕਮੇਟੀ, ਬਾਦਲ ਦਲ ਦਾ ਟੋਲਾ ਤੇ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਵੀ ਜ਼ਿੰਮੇਵਾਰ ਹੋਊਗਾ। Dard - e - qaum ਚੈਨਲ ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ, ਜੀ ਆਇਆਂ। ਹੁਣ ਭੁੱਲਣਗੀਆਂ ਗੜਗੱਜ ਦੀਆਂ ਭੂਤਨੀਆਂ, ਹੁਣ ਕਿਹਦੀ ਮਾਂ ਨੂੰ ਮਾਸੀ ਕਹੇਂਗਾ ਕੁਲਦੀਪ ਸਿਆਂ? ਘਿਰ ਗਿਆ ਚਾਰੇ ਪਾਸਿਓਂ ਪਾਪ ਕਮਾਵਦਿਆ, ਤੇਰਾ ਕੋਈ ਨਾ ਬੇਲੀ ਰਾਮ। ਧੁੰਮਾਂ, ਧਾਮੀ ਤੇ ਗੜਗੱਜ, ਹੁਣ ਪਊ ਤਿੰਨਾਂ ਦਾ ਯੱਭ। ਕੀਹਦੀ ਗੁੱਲੀ ਦਣ ਪੈਂਦੀ ਐ, ਫਿਰ ਕਿਹੜਾ ਲਾਉਂਦਾ ਗੱਭ। ਕੌਮ ਵੱਲੋਂ ਅਪਰਵਾਨਿਤ ਜਥੇਦਾਰ ਗੜਗੱਜ ਤੋਂ ਸ਼੍ਰੋਮਣੀ ਕਮੇਟੀ ਵੀ ਖਫਾ ਹੈ ਤੇ ਧਾਮੀ ਦੀ ਹਾਲਤ ਤਾਂ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਬਣੀ ਹੋਈ ਹੈ। ਜੇ ਖਾਂਦਾ ਤਾਂ ਕੋਹੜੀ ਤੇ ਜੇ ਛੱਡਦਾ ਤਾਂ ਕਲੰਕੀ।
ਕਿਉਂ ਨਹੀਂ ਬੋਲ ਸਕਦਾ ਧਾਮੀ? ਐਡੀ ਘਟੀਆ ਕਰਤੂਤ ਕੀਤੀ ਹੈ ਤੇ ਅੰਤਰਿਮ ਕਮੇਟੀ ਵੀ ਚੁੱਪ ਹੈ, ਕਿਉਂਕਿ ਧਾਮੀ 'ਚ ਵਿਟਾਮਿਨ ਨੈਤਿਕਤਾ ਦੀ ਘਾਟ ਹੈ, ਇਸ ਕਰਕੇ ਉਹ ਕੁਝ ਵੀ ਨਹੀਂ ਬੋਲ ਸਕਦਾ, ਚੁੱਪ ਹੈ। ਉਹ ਗੂੰਗਾ ਪੇੜਾ ਬਣਿਆ ਹੋਇਆ ਹੈ। ਓਏ ਉਹਨੂੰ ਪਾਕਿਸਤਾਨੀ ਗੀਤ ਸੁਣਾ ਦਿਓ, ਬੋਲ ਮਿੱਟੀ ਦਿਆ ਬਾਵਿਆ। ਓਏ ਬੋਲ ਓਏ ਧਾਮੀ, ਕਿਉਂ ਬੇੜਾ ਬਹਾਈ ਜਾਂਦਾ ਓਏ ਸ਼੍ਰੋਮਣੀ ਕਮੇਟੀ ਦਾ, ਸਿੱਖ ਸੰਸਥਾ ਦਾ? ਤੂੰ ਘੱਟੋ ਘੱਟ ਗੜਗੱਜ ਨੂੰ ਇਹ ਤਾਂ ਕਹਿ ਦੇ ਵੀ ਤੂੰ ਕਿਉਂ ਪੁੱਠੇ ਪੰਗੇ ਲਈ ਜਾਂਦਾ, ਕਿਉਂ ਉੱਜੜੀਆਂ ਖੱਡਾਂ 'ਚ ਹੱਥ ਪਾਈ ਜਾਂਦਾ। ਇਹ ਕੁਛ ਤਾਂ ਕਹਿ ਨਹੀਂ ਸਕਿਆ ਕਿਉਂਕਿ ਜੁਰਤ ਨਹੀਂ, ਵਿਟਾਮਿਨ ਜੁਰਤ ਵੀ ਘੱਟ ਹੈ, ਵਿਟਾਮਿਨ ਨੈਤਿਕਤਾ ਵੀ ਘੱਟ ਹੈ। ਫਿਰ ਹਾਰ ਕੇ ਇਹਨੇ ਇੱਕ ਡੈਪੂਟੇਸ਼ਨ ਤਿਆਰ ਕਰ ਲਿਆ, ਡੈਪੂਟੇਸ਼ਨ ਭੇਜਤਾ ਪਟਨਾ ਸਾਹਿਬ ਦੀ ਕਮੇਟੀ ਨਾਲ ਗੱਲ ਕਰਨ ਵਾਸਤੇ। ਫਿਰ ਪਟਨਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਨੇ ਬੜੇ ਸਤਿਕਾਰ ਨਾਲ ਚਾਹ ਪਾਣੀ ਤਾਂ ਪਿਆਇਆ, ਪਰ ਇਸ ਡੈਪੂਟੇਸ਼ਨ ਦੇ ਭਿਉਂ ਭਿਉਂ ਕੇ ਜੁੱਤੀਆਂ ਕਿਵੇਂ ਮਾਰੀਆਂ। ਉਹ ਕਹਿੰਦੇ, ਓਏ ਤੁਹਾਡੇ ਜਥੇਦਾਰ ਨੂੰ ਸਾਡੀ ਕਮੇਟੀ ਦੇ ਮਸਲਿਆਂ 'ਚ ਦਖਲ ਅੰਦਾਜ਼ੀ ਕਰਨ ਦਾ ਕੀ ਅਧਿਕਾਰ ਹੈ? ਓਏ ਉਹਨੂੰ ਇਹ ਨਹੀਂ ਪਤਾ ਕਿ ਤਖਤਾਂ ਦੇ ਸਥਾਨਕ ਮਸਲੇ ਸਥਾਨਕ ਤਖਤ ਹੀ ਨਿਬੇੜਿਆ ਕਰਨਗੇ। ਫਿਰ ਉਸਨੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਕੇਸ ਦਾ ਫੈਸਲਾ ਕਰਨ ਤੋਂ ਪਹਿਲਾਂ ਤਖਤ ਸਾਹਿਬ ਦੀ ਪ੍ਰਬੰਧਕੀ ਕਮੇਟੀ, ਪੰਜ ਪਿਆਰਿਆਂ ਜਾਂ ਸਾਡੇ ਸਿੰਘ ਸਾਹਿਬਾਨ ਨਾਲ ਕਿਉਂ ਨਹੀਂ ਮਸ਼ਵਰਾ ਕੀਤਾ? ਨਾਲੇ ਗੌਹਰ ਤੇ ਤਾਂ ਇੰਨੇ ਸੰਗੀਨ ਜੁਰਮ ਨੇ, ਇੰਨੇ ਘਟੀਆ ਤੋਂ ਘਟੀਆ ਦੋਸ਼ ਲੱਗੇ ਹੋਏ ਨੇ, ਕਰੋੜਾਂ ਰੁਪਏ ਦੇ ਸੋਨੇ 'ਚ ਉਹਨੇ ਹੇਰਾਫੇਰੀ ਕੀਤੀ, ਇੱਕ ਸੋਨੇ ਦੀ ਕਿਰਪਾਨ ਉਹਨੇ ਗੁੰਮ ਹੀ ਕਰਤੀ, ਤੇ ਉਹ ਤੇ ਤੇ ਉਹਨੇ ਸ੍ਰੀ ਗੁਰੂ ਗੋਬਿੰਦ ਸਾਹਿਬ ਦੀਆਂ ਖੜਾਵਾਂ ਸੋਨੇ ਦੀਆਂ ਬਣਾਉਣ ਲਈ ਸੰਗਤਾਂ ਤੋਂ ਪੈਸੇ ਇਕੱਠੇ ਕੀਤੇ ਤੇ ਹੜੱਪ ਕਰ ਗਿਆ। ਹੋਰ ਤਾਂ ਹੋਰ, ਉਹ ਤਾਂ ਬਲਾਤਕਾਰੀ ਹੈ, ਉਹਦੇ ਤੇ ਬਲਾਤਕਾਰ ਦਾ ਕੇਸ ਵੀ ਬਣਦਾ ਹੈ, ਕਿਉਂਕਿ ਉਹਨੇ ਜਿਸ ਲੜਕੀ ਦਾ, ਬੇਵਸ ਲੜਕੀ ਦਾ ਗਰਭਪਾਤ ਕਰਵਾਇਆ ਸੀ, ਉਹ ਡਾਕਟਰ ਸਮਰਾ, ਉਹਨੇ ਇਹ ਦੋਸ਼ ਉਸ ਤੇ ਲਾਏ ਨੇ। ਇਸ ਤੋਂ ਬਾਅਦ ਹੀ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਸਿੰਘ ਸਾਹਿਬਾਨ ਨੇ, ਇੱਥੋਂ ਦੇ ਪ੍ਰਧਾਨ ਨੇ, ਪੰਜ ਪਿਆਰਿਆਂ ਤੇ ਪ੍ਰਬੰਧਕੀ ਕਮੇਟੀ ਨੇ ਉਸ ਨੂੰ ਤਨਖਾਹੀਆ ਕਰਾਰ ਦਿੱਤਾ ਤੇ ਪੰਥ ਚੋਂ ਛੇਕ ਦਿੱਤਾ।
ਫੇਰ ਛੇਕਿਆ ਉਹਨੂੰ ਪੰਥ ਚੋਂ। ਤੇ ਤੁਹਾਡੇ ਜਥੇਦਾਰ ਗੜਗੱਜ ਨੂੰ ਸ਼ਰਮ ਨਹੀਂ ਆਈ ਕਿ ਉਹ ਐਸੇ ਗੁੰਡੇ ਨੂੰ ਕਿਵੇਂ ਦੋਸ਼ ਮੁਕਤ ਕਰ ਸਕਦਾ ਹੈ, ਉਹ ਵੀ ਸਾਨੂੰ ਪੁੱਛੇ ਬਿਨਾਂ? ਇਸ ਕਰਕੇ ਸਾਡੇ ਪੰਜ ਪਿਆਰਿਆਂ ਨੇ ਤੁਹਾਡੇ ਗੜਗੱਜ ਤੇ ਤੁਹਾਡੇ ਟੇਕੂ ਧਨੌਲੇ ਨੂੰ ਪੰਥ ਚੋਂ ਛੇਕਤਾ। ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਅਸੀਂ ਆਪਣਾ ਫੈਸਲਾ ਬਦਲ ਲਈਏ? ਇਹ ਕਦੇ ਵੀ ਨਹੀਂ ਹੋ ਸਕਦਾ। ਥੁੱਕ ਕੇ ਚੱਟਣ ਦੀ ਆਦਤ ਤੁਹਾਡੇ ਜਥੇਦਾਰਾਂ ਨੂੰ ਹੈ, ਤੁਹਾਡੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਹੈ, ਤੁਹਾਡੀ ਅੰਤਰਿਮ ਕਮੇਟੀ ਨੂੰ ਹੈ, ਜਿਹਨੇ ਤੁਹਾਨੂੰ ਇੱਥੇ ਡੈਪੂਟੇਸ਼ਨ ਤੇ ਭੇਜਿਆ। ਸਾਡੇ ਜਥੇਦਾਰ ਸਟੈਂਡ ਦੇ ਪੱਕੇ ਨੇ ਤੇ ਅਸੀਂ, ਸਾਡੀ ਪ੍ਰਬੰਧਕੀ ਕਮੇਟੀ, ਪੰਜ ਪਿਆਰਿਆਂ ਤੇ ਸਿੰਘ ਸਾਹਿਬਾਨ ਨੇ ਜੋ ਫੈਸਲਾ ਕੀਤਾ, ਅਸੀਂ ਉਹ ਤੇ ਡਟ ਕੇ ਪਹਿਰਾ ਦੇਵਾਂਗੇ। ਡੈਪੂਟੇਸ਼ਨ ਇੱਕ ਵਾਰੀ ਆਵੇ, ਦੋ ਵਾਰੀ ਆਵੇ, ਸੌ ਹੱਥ ਰੱਸਾ ਸਿਰੇ ਤੇ ਗੰਢ, ਨਾ ਅਸੀਂ ਰਣਜੀਤ ਸਿੰਘ ਗੌਹਰ ਨੂੰ ਮਾਫ ਕਰਨ ਦਿਆਂਗੇ, ਨਾ ਤੁਹਾਡੇ ਜਥੇਦਾਰ ਗੜਗੱਜ ਦੀ ਇੱਕ ਵੀ ਚੱਲਣ ਦਿਆਂਗੇ। ਸੌ ਵਾਰੀ ਆ ਜਾਓ, ਰੋਕ ਨਹੀਂ, ਪਰ ਸਾਡਾ ਫੈਸਲਾ ਅਟਲ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਨ, ਬਾਨ, ਸ਼ਾਨ ਤੇ ਮਰਤਬਾ ਬਹੁਤ ਉੱਚਾ ਹੈ ਤੇ ਤੁਹਾਡੀ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਸੋਚ ਬਹੁਤ ਹੀ ਘਟੀਆ ਤੇ ਬੌਣੀ ਹੈ। ਉਹ ਬੌਣੀ ਸੋਚ ਦੇ ਵਿੱਚੋਂ ਹੀ ਬੌਣੀ ਸੋਚ ਵਾਲਾ ਗੜਗੱਜ ਨਿਕਲਿਆ। ਗੜਗੱਜ ਨਿਕਲਿਆ ਜਥੇਦਾਰ ਬਣ ਕੇ। ਕਿਉਂ ਬਣਾਇਆ? ਅੰਤਰਿਮ ਕਮੇਟੀ ਕਿਹਦੇ ਇਸ਼ਾਰੇ ਤੇ ਚੱਲਦੀ ਹੈ? ਸੁਖਬੀਰ ਬਾਦਲ ਦੇ। ਧਾਮੀ ਨੂੰ ਕੋਈ ਨਹੀਂ ਪੁੱਛਦਾ। ਸੁਖਬੀਰ ਬਾਦਲ ਦੀ ਆਖਰੀ ਇੱਛਾ ਪੂਰੀ ਕਰਨ ਵਾਸਤੇ ਗੜਗੱਜ ਨੂੰ ਜਥੇਦਾਰ ਬਣਾਇਆ ਗਿਆ ਹੈ। ਉਹਦੀ ਆਖਰੀ ਇੱਛਾ ਕੀ ਹੈ ਕਿ ਮੈਂ, ਕਿਉਂਕਿ ਸੱਜੀਆਂ ਖੱਬੀਆਂ ਬਾਹਾਂ ਮੋਢੇ ਟੁੱਟੀ ਜਾਂਦੇ ਨੇ, ਪਤਾ ਨਹੀਂ ਕਦੋਂ ਬੰਦੇ ਦੇ ਸਵਾਸ ਪੂਰੇ ਹੋ ਜਾਣ, ਇਸ ਕਰਕੇ ਉਹਦੀ ਅੰਤਮ ਇੱਛਾ ਇਹ ਹੈ ਕਿ ਉਹਦੇ ਬਾਪੂ ਦਾ ਫਖਰੇ ਕੌਮ ਜਿਹੜਾ ਰੱਦ ਕੀਤਾ, ਉਹਨੂੰ ਵਾਪਸ ਲੈ ਸਕੇ। ਪਰ ਇਹ ਕਦੇ ਨਹੀਂ ਹੋ ਸਕਦਾ। ਕੋਈ ਵੀ ਤਨਖਾਹੀਆ ਜਥੇਦਾਰ ਇਹ ਫੈਸਲਾ ਨਹੀਂ ਕਰ ਸਕਦਾ। ਜੋ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੰਜ ਸਿੰਘ ਸਾਹਿਬਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਕੀਤੇ ਨੇ, ਗੜਗੱਜ ਜੇ ਸੱਤ ਵਾਰੀ ਵੀ ਜਨਮ ਲਵੇ, ਇਹ ਉਹਨਾਂ ਦੇ ਫੈਸਲਿਆਂ ਨੂੰ ਨਹੀਂ ਬਦਲ ਸਕਦਾ।
ਸੁਖਬੀਰ, ਪੰਜ ਮੈਂਬਰੀ ਕਮੇਟੀ ਦੀ ਭਰਤੀ ਮੁਹਿੰਮ ਨੂੰ ਦੇਖ ਕੇ ਤੈਨੂੰ ਗਰਮੀ ਦੇ ਮਹੀਨੇ 'ਚ ਕਾਂਬਾ ਛਿੜਿਆ ਹੋਇਆ ਹੈ। ਤੇਰੇ ਚੀਮੇ ਨੂੰ, ਤੇਰੇ ਭੂੰਦੜ ਨੂੰ, ਤੇਰੇ ਜਿੰਨੇ ਵੀ ਗਰੁੱਪ ਹੈ, ਜਿਹੜਾ ਤੇਰਾ ਟੋਲਾ, ਸਾਰਿਆਂ ਨੂੰ ਕਾਂਬਾ ਛਿੜਿਆ ਹੋਇਆ ਹੈ। ਇਹ ਗੜਗੱਜ ਚ ਇੰਨੀ ਜੁਰਤ ਨਹੀਂ ਹੈਗੀ ਕਿ ਪੰਜ ਮੈਂਬਰੀ ਕਮੇਟੀ ਦੇ ਰਾਹ 'ਚ ਰੋੜਾ ਅਟਕਾ ਸਕੇ, ਕਿਉਂਕਿ ਇਹਨਾਂ ਦੇ ਮੁਕਾਬਲੇ ਤੇ ਪੰਜ ਮੈਂਬਰੀ ਕਮੇਟੀ ਵਾਲੇ ਤੇ ਗਿਆਨੀ ਹਰਪ੍ਰੀਤ ਸਿੰਘ ਫੌਲਾਦ ਬਣ ਕੇ ਖੜੇ ਨੇ। ਉਹ ਤੇਰੇ ਗੜਗੱਜ ਦੀ ਇੱਕ ਵੀ ਨਹੀਂ ਚੱਲਣ ਦੇਣਗੇ। ਪੰਜ ਮੈਂਬਰੀ ਕਮੇਟੀ ਦੀ ਭਰਤੀ ਮੁਹਿੰਮ ਜ਼ੋਰਾਂ ਸ਼ੋਰਾਂ ਤੇ ਚੱਲਦੀ ਆ, ਉਹਨੂੰ ਕੋਈ ਨਹੀਂ ਰੋਕ ਸਕਦਾ। ਪਟਨਾ ਸਾਹਿਬ ਦੀ ਕਮੇਟੀ ਨੇ ਉਹਨਾਂ ਨੂੰ ਕੀ ਸੁਣਾਇਆ? ਉਹ ਕਹਿੰਦੇ ਜਿਹੜੇ ਪੰਜ ਪਿਆਰੇ ਹੁੰਦੇ ਨੇ ਨਾ, ਉਹਨਾਂ ਦਾ ਸਥਾਨ ਪਤਾ ਕਿੰਨਾ ਉੱਚਾ ਹੈ? ਗੁਰੂ ਸਾਹਿਬ ਤੋਂ ਬਾਅਦ ਅਰਦਾਸ ਦੇ ਵਿੱਚ ਉਹਨਾਂ ਦਾ ਨਾਂ ਪਹਿਲਾਂ ਆਉਂਦਾ, ਚਾਰ ਸਾਹਿਬਜ਼ਾਦਿਆਂ ਦਾ ਬਾਅਦ ਚ ਆਉਂਦਾ ਹੈ। ਇੰਨਾ ਉੱਚਾ ਮਰਤਬਾ ਹੁੰਦਾ ਪੰਜ ਪਿਆਰਿਆਂ ਦਾ, ਤੇ ਤੇਰੇ ਐਸ ਕਮੀਣੇ ਗੜਗੱਜ ਨੇ, ਜਿਹਨੂੰ ਅਕਲ ਨਾ ਮੌਤ ਨਾ ਇਹਨੂੰ ਮਾਨ ਮਰਿਆਦਾ ਦਾ ਪਤਾ, ਉਹਨੇ ਪੰਜ ਪਿਆਰਿਆਂ ਦੇ ਖਿਲਾਫ ਪੰਜ ਪਿਆਰੇ ਖੜੇ ਕਰ ਦਿੱਤੇ। ਸ਼ਰਮ ਨਹੀਂ ਆਈ? ਕਿੱਥੇ ਹੈ ਤੇਰੀ ਅੰਤਰਿਮ ਕਮੇਟੀ? ਕਿੱਥੇ ਹੈ ਧਾਮੀ? ਕਿਉਂ ਨਹੀਂ ਇਹਨੂੰ ਫੜ ਕੇ ਤਲਬ ਕੀਤਾ? ਕਿਉਂ ਨਹੀਂ ਤੇਰੀ ਕਮੇਟੀ ਨੇ ਇਹਦੀ ਕਮੇਟੀ ਬਣਾਈ ਇਹਦੇ ਖਿਲਾਫ ਜਾਂਚ ਕਮੇਟੀ, ਜਿਵੇਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਬਣਾਈ ਸੀ, ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਦੇ ਖਿਲਾਫ ਬਣਾਈ ਸੀ? ਹੁਣ ਤੇਰੀ ਅੰਤਰਿਮ ਕਮੇਟੀ ਨੂੰ ਕੀ ਪਾਂ ਪੈ ਗਈ? ਉਹ ਇਸ ਗੁੰਡੇ ਦੀ ਇਨਕੁਆਇਰੀ ਕਿਉਂ ਨਹੀਂ ਕਰਾਉਂਦੇ? ਕਿਉਂ ਇਹਨੇ ਮਾਫ ਕੀਤਾ ਇੱਕ ਗੁੰਡੇ ਨੂੰ? ਉਹ ਧਾਮੀ, ਇੱਕ ਗੱਲ ਤੈਨੂੰ ਕਹਿ ਦਈਏ ਕਿ ਇਸ ਸਦੀ ਦਾ ਸਭ ਤੋਂ ਘਟੀਆ ਤੇ ਨਿਪੁੰਸਕ ਪ੍ਰਧਾਨ ਤੂੰ ਹੋਇਆ। ਹਰਜਿੰਦਰ ਸਿੰਘ ਧਾਮੀ ਇਸ ਸਦੀ ਦਾ ਸਭ ਤੋਂ ਘਟੀਆ, ਨਿਪੁੰਸਕ ਤੇ ਨਿਕੰਮਾ ਪ੍ਰਧਾਨ ਸਾਬਤ ਹੋਇਆ। ਉਹ ਤੇਰੇ ਮੂੰਹ 'ਚ ਜੀਭ ਹੈ ਨਹੀਂ। ਵਿਧੀ ਵਿਧਾਨ ਵਿਧੀ ਵਿਧਾਨ ਦੀਆਂ ਪ੍ਰੈਸ ਕਾਨਫਰੰਸਾਂ ਜਿਹੀਆਂ ਕਰੀ ਜਾਂਦੇ, ਦੋ ਮਹੀਨੇ ਹੋ ਗਏ ਤੈਨੂੰ ਅਜੇ ਤੇਥੋਂ ਵਿਧੀ ਵਿਧਾਨ ਨਹੀਂ ਬਣਿਆ। ਵਿਧੀ ਵਿਧਾਨ ਦਾ ਖਰੜਾ ਤੇਰੀ ਅਲਮਾਰੀ 'ਚ ਪਿਆ। ਟਾਲ ਮਟੋਲ ਜਿਹੀ ਨਾ ਕਰ। ਹੁਣ ਪਊ ਤੁਹਾਡਾ ਪੰਗਾ, ਉਧਰੋਂ ਬਾਬਾ ਧੁੰਮਾ, ਇਧਰੋਂ ਧਾਮੀ, ਗੜਗੱਜ। ਹੁਣ ਦੇਖੋ ਤੁਹਾਡੇ ਤਿੰਨਾਂ ਚੋਂ ਕੌਣ ਕਿਹਨੂੰ ਮਾਤ ਦਿੰਦਾ ਹੈ। ਧਾਮੀ, ਕਿਉਂਕਿ ਧੁੰਮੇ ਨੂੰ ਤੂੰ ਲਾਰਾ ਲਾਇਆ ਦੋ ਵਾਰੀ ਬਾਬੇ ਧੁੰਮੇ ਨੂੰ, ਬਾਬੇ ਧੁੰਮੇ ਦੀ ਪ੍ਰੈਸ ਕਾਨਫਰੰਸ ਸੁਣ ਲਈ, ਤੈਨੂੰ ਵਾਰਨਿੰਗ ਦੇਤੀ। ਅੱਜ ਇੱਕ ਜੂਨ ਹੈ, ਇਹ ਤੀਜੇ ਘੱਲੂਘਾਰੇ ਦਾ ਪਹਿਲਾ ਹਫ਼ਤਾ ਹੈ। ਬਲੂ ਸਟਾਰ ਆਪਰੇਸ਼ਨ ਅੱਜ ਇੱਕ ਜੂਨ ਨੂੰ ਹੋਇਆ ਸੀ, ਪਹਿਲਾ ਸ਼ਹੀਦ ਇੱਕ ਜੂਨ ਨੂੰ ਹੋਇਆ ਸੀ। ਤੇ ਐਨ ਮੌਕੇ ਤੇ ਆ ਕੇ ਤਾਂ ਕਿ ਇਹ ਜਿਹੜਾ ਸ਼ਾਨੋ ਸ਼ੌਕਤ ਨਾਲ ਸ਼ਹੀਦਾਂ ਦਾ ਸ਼ਹੀਦੀ ਦਿਵਸ ਮਨਾਇਆ ਜਾਵੇ, ਉਹਨਾਂ ਦੇ ਸ਼ਹੀਦਾਂ ਦੇ ਵਾਰਸਾਂ ਨੂੰ ਸਨਮਾਨਿਤ ਕੀਤਾ ਜਾਵੇ, ਕਿਉਂਕਿ ਇਹ ਇਕੱਠੇ ਹੋ ਕੇ ਸੰਗਤਾਂ ਨਾ ਮਨਾ ਲੈਣ। ਆ ਪੰਗਾ ਤੁਸੀਂ ਕਿਹਦੇ ਕਹੇ ਤੋਂ ਛੇੜਦੇ ਹੋ? ਇਹ ਫਸਾਦ, ਇਹ ਟੱਕਰ ਜਿਹੜੀ ਹੋਣੀ ਹੈ। ਉਹਨੇ ਕਿਹਾ ਵੀ ਜੇ ਬਾਬਾ ਧੁੰਮਾ ਨੇ, ਸੰਤ ਸਮਾਜ ਨੇ, ਦਮਦਮੀ ਟਕਸਾਲ ਨੇ ਇਹ ਕਿਹਾ ਜੇ ਆ ਤੇਰੇ ਗੜਗੱਜ ਨੇ ਛੇ ਤਰੀਕ ਨੂੰ ਕੌਮ ਦੇ ਨਾਂ ਸੰਦੇਸ਼ ਜਾਰੀ ਕੀਤਾ ਤੇ ਟੱਕਰ ਹੋਊਗੀ। ਟੱਕਰ ਦਾ ਮਤਲਬ ਸਿੱਖਾਂ ਵਿੱਚ ਭਰਾ ਮਾਰੂ ਜੰਗ, ਸ਼੍ਰੀ ਅਕਾਲ ਤਖਤ ਸਾਹਿਬ ਤੇ ਖੂਨ ਡੁੱਲੂਗਾ ਸਿੰਘਾਂ ਦਾ, ਤਲਵਾਰਾਂ ਖੜਕਣਗੀਆਂ, ਪਹਿਲਾਂ ਵੀ ਖੜਕਦੀਆਂ ਰਹੀਆਂ ਨੇ, ਕਿਉਂ ਨਹੀਂ ਰੋਕਦੇ ਇਹਨੂੰ? ਧਾਮੀ, ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੇ ਗੜਗੱਜ ਨੇ ਕੀ ਕੰਡੇ ਵੱਜੇ ਨੇ? ਤੁਸੀਂ ਇਸ ਦੇ ਪਿੱਛੇ ਕੀ ਚਾਲ ਹੈ ਕਿ ਇਸ ਵਾਰ ਸ਼ਹੀਦੀ ਹਫਤਾ ਅਮਨ ਸ਼ਾਂਤੀ ਨਾਲ ਨਾ ਮਨਾਇਆ ਜਾਵੇ, ਸ਼ਹੀਦਾਂ ਦੇ ਵਾਰਸਾਂ ਨੂੰ ਸਨਮਾਨ ਨਾ ਕੀਤਾ ਜਾ ਸਕੇ, ਤਾਂ ਤੁਸੀਂ ਇਹ ਪੰਗਾ ਪਾਇਆ ਹੈ। ਇਹਦੇ ਨਤੀਜੇ ਮਾੜੇ ਨਹੀਂ ਨਿਕਲਣਗੇ। ਤੁਹਾਡਾ ਨਾਂ ਗੜਗੱਜ ਦਾ ਧਾਮੀ ਕਾਲੇ ਅੱਖਰਾਂ 'ਚ ਲਿਖਿਆ ਜਾਊਗਾ। ਇਹ ਇਤਿਹਾਸ ਤੁਹਾਨੂੰ ਕਦੇ ਮਾਫ ਨਹੀਂ ਕਰੂਗਾ। ਇਹ ਮੌਕਾ ਤੁਸੀਂ ਕਿਉਂ ਚੁਣਿਆ ਸ਼ਹੀਦੀ ਹਫ਼ਤੇ ਦਾ? ਪੰਜ ਮੈਂਬਰੀ ਕਮੇਟੀ ਨੇ ਸਾਰੀਆਂ ਸਰਗਰਮੀਆਂ ਬੰਦ ਕਰ ਦਿੱਤੀਆਂ ਤੇ ਤੁਸੀਂ ਤੁਸੀਂ ਨਵੇਂ ਪੰਗੇ ਪਾਤੇ। ਬਾਬਾ ਧੁੰਮਾ ਜੋ ਕਹਿੰਦਾ ਸਹੀ ਹੈ, ਕਿਉਂਕਿ ਉਹਨੇ ਤੇਰੇ ਕੰਨੀ ਦੇਖਿਆ ਮਹੀਨਾ ਹੋ ਗਿਆ, ਦੋ ਮਹੀਨੇ ਹੋ ਗਏ। ਮਾਰਚ ਨੂੰ ਉਹਨੇ ਅਠਾਈ ਮਾਰਚ ਨੂੰ ਜਨਰਲ ਅਜਲਾਸ ਵੇਲੇ ਤੈਨੂੰ ਮੰਗ ਪੱਤਰ ਦਿੱਤਾ ਸੀ, ਨੋਟਿਸ ਦਿੱਤਾ ਸੀ, ਤੂੰ ਉਹਨੂੰ ਰਿਸਪੌਂਸ ਦਿੱਤਾ ਸੀ ਵੀ ਹਾਂ ਇਹ ਤੇ ਵਿਚਾਰ ਕਰਾਂਗੇ। ਕੀ ਵਿਚਾਰ ਕੀਤੀ? ਦਸ ਮਾਰਚ ਨੂੰ ਕਿੰਨਾ ਟਾਈਮ ਹੋ ਗਿਆ? ਅੱਕ ਕੇ ਬਾਬੇ ਧੁੰਮੇ ਨੇ ਇਹ ਵਾਰਨਿੰਗ ਦਿੱਤੀ ਹੈ। ਬਾਬੇ ਧੁੰਮੇ ਦੀ ਵਾਰਨਿੰਗ ਜੇ ਭਰਾ ਮਾਰੂ ਜੰਗ ਵਿੱਚ ਬਦਲ ਗਈ, ਇਹਦੇ ਨਾਲ ਧਾਮੀ, ਗੜਗੱਜ, ਸ਼੍ਰੋਮਣੀ ਕਮੇਟੀ, ਬਾਦਲ ਦਲ ਦਾ ਟੋਲਾ ਤੇ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਵੀ ਜ਼ਿੰਮੇਵਾਰ ਹੋਊਗਾ।
ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਟਕਰਾਅ ਨੂੰ ਰੋਕਿਆ ਜਾਵੇ। ਆਹ ਧਾਮੀਆਂ ਸ਼ਾਮੀਆਂ ਤੋਂ ਨਹੀਂ ਰੁਕਣਾ। ਪਲੀਜ਼, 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 ਸ਼ਹੀਦੀ ਹਫਤਾ ਅਮਨ ਸ਼ਾਂਤੀ ਨਾਲ ਮਨਾਉਣ ਦਾ ਪ੍ਰਬੰਧ ਕੀਤਾ ਜਾਵੇ। ਜ਼ਿਲ੍ਹਾ ਪ੍ਰਸ਼ਾਸਨ, ਪੰਜਾਬ ਸਰਕਾਰ ਇੱਧਰ ਧਿਆਨ ਦੇਵੇ। ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਖੂਨੀ ਟਕਰਾਅ ਵੀ ਹੋ ਸਕਦਾ ਹੈ, ਕਿਉਂਕਿ ਹਥਿਆਰਬੰਦ ਗੁੰਡੇ ਸ਼੍ਰੋਮਣੀ ਕਮੇਟੀ ਕੋਲੇ ਵੀ ਨੇ ਤੇ ਉਧਰ ਵੀ ਸ਼ਸਤਰਧਾਰੀ ਸਿੰਘ ਨੇ। ਬਲੂ ਸਟਾਰ ਐਕਸ਼ਨ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਾਖੀ ਵੀ ਦਮਦਮੀ ਟਕਸਾਲ ਦੇ ਯੋਧਿਆਂ ਨੇ ਕੀਤੀ ਸੀ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਅਗਵਾਈ ਹੇਠ, ਬਾਬੇ ਠਾਰਾ ਜੀ ਦੀ ਅਗਵਾਈ ਹੇਠ, ਭਾਈ ਅਮਰੀਕ ਸਿੰਘ ਦੀ ਅਗਵਾਈ ਹੇਠ। ਉਹੀ ਦਮਦਮੀ ਟਕਸਾਲ ਹੈ। ਜੇ ਉਹਨਾਂ ਨੇ ਚੁਣੌਤੀ ਦਿੱਤੀ ਹੈ ਤਾਂ ਉਹ ਤੇ ਪਹਿਰਾ ਦੇਣਗੇ। ਧਾਮੀ, ਬੰਦਾ ਬਣ ਜਾ, ਗੜਗੱਜ ਨੂੰ ਰੋਕ ਦੇ ਕਿ ਉਹ ਪੰਗਾ ਨਾ ਆਵੇ। ਕੀ ਗੜਗੱਜ ਦੇ ਸੁਨੇਹਾ ਕੌਣ ਸੁਣੂਗਾ? ਕੋਈ ਨਹੀਂ ਸੁਣਦਾ ਗੜਗੱਜ ਦਾ ਸੁਨੇਹਾ। ਕਿਹੜੀ ਕੌਮ ਨੂੰ ਪ੍ਰਵਾਨ ਕੀਤਾ ਉਹਨੂੰ? ਕਿਸੇ ਕੌਮ ਨੇ ਨਹੀਂ ਪ੍ਰਵਾਨ ਕੀਤਾ। ਆ ਤੁਹਾਡਾ ਸ਼੍ਰੋਮਣੀ ਕਮੇਟੀ ਦਾ ਸਕੱਤਰ, ਮੁੱਖ ਸਕੱਤਰ ਜਾ ਕੇ ਉੱਥੇ ਦੇ ਆਏ ਪੱਗ ਉਹਨੂੰ, ਕੌਮ ਉਹਨੂੰ ਪ੍ਰਵਾਨ ਨਹੀਂ ਕਰਦੀ, ਨਾ ਕੌਮ ਨੇ ਉਹਦਾ ਸੁਨੇਹਾ ਸੁਣਨਾ। ਧਾਮੀ ਤੇ ਅੰਤਰਿਮ ਕਮੇਟੀ, ਸੁਖਬੀਰ ਬਾਦਲ, ਉਹਨੂੰ ਰੋਕੋ, ਰੋਕੋ। ਸਿੱਖਾਂ ਦੀ ਭਰਾ ਮਾਰੂ ਜੰਗ ਬਹੁਤ ਖਤਰਨਾਕ ਹੋਊਗੀ, ਖਾਸ ਕਰਕੇ ਇਸ ਹਫਤੇ ਦੇ ਵਿੱਚ। ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਵੀ ਧਿਆਨ ਦੇਵੇ, ਇਸ ਟਕਰਾਅ ਨੂੰ ਰੋਕਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e qaum, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।